ਦਰਸ਼ਨ ਕਰੋ ਜੀ ਪੁਰਾਣੀ ਮਸਜਿਦ, ਪਿੰਡ ਬਹਾਦਰਗੜ੍ਹ, ਤਹਿਸੀਲ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਇਹ ਪਿੰਡ ਪਹਿਲਾਂ ਜ਼ਿਲ੍ਹਾ ਪਟਿਆਲੇ ਵਿੱਚ ਆਉਂਦਾ ਸੀ ਤੇ ਪੁਰਾਣਾ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਉਸੇ ਤਰ੍ਹਾਂ ਝੂਲ ਰਿਹਾ ਹੈ ਮਸੀਤ ਦੇ ਵਿਹੜੇ ਵਿੱਚ।
ਇੱਥੇ ਸੀ ਪਾਲਕੀ ਸਾਹਿਬ। ਅੱਛਾ, ਇਹ ਜਿਹੜਾ ਤੋੜਿਆ। ਠੀਕ ਹੈ।
ਸਾਡਾ ਪਿੰਡ ਮੁਸਲਮਾਨਾਂ ਦਾ ਸੀ। 47 ਦੀ ਵੰਡ ਵੇਲੇ ਉਹਨਾਂ ਨੇ ਜਾਣ ਲੱਗੇ ਕਿਹਾ ਸੀ ਵੀ ਸਰਦਾਰੋ, ਸਾਡੀਆਂ ਮਸੀਤਾਂ ਨਾ ਢਾਇਓ। ਤੇ ਸਾਡੇ ਪਿੰਡ ਨੇ ਗੁਰਦੁਆਰਾ ਨਹੀਂ ਬਣਾਇਆ, ਮਸੀਤ 'ਚ ਹੀ ਲਿਆ ਕੇ ਆਪਣਾ ਬਾਬਾ ਰੱਖ ਲਿਆ। ਦੋਨਾਂ ਦਾ ਸਾਂਝਾ ਜਿਹਾ ਰੱਬ।
ਸਤਿ ਸ੍ਰੀ ਅਕਾਲ ਤੇ ਅਸਲਾਮ ਅਲੈਕਮ ਜੀ। ਮੈਂ ਅੱਜ ਮੌਜੂਦ ਹਾਂ ਜੀ, ਪਿੰਡ ਦਾ ਨਾਂ ਹੈ ਬਹਾਦਰਗੜ੍ਹ। ਬਹਾਦਰਗੜ੍ਹ, ਤਹਿਸੀਲ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਿਲਕੁਲ ਫਤਿਹਗੜ੍ਹ ਸਾਹਿਬ ਸ਼ਹਿਰ ਦੇ ਉੱਤਰ ਵਾਲੇ ਪਾਸੇ ਨਾਲ ਹੀ ਲੱਗਦਾ ਹੈ ਪਿੰਡ ਬਹਾਦਰਗੜ੍ਹ। ਤੇ ਉਹੀ ਪੁਰਾਣਾ ਬੋਹੜ ਦਾ ਰੁੱਖ ਜਿਹੜਾ ਕਿ ਬੱਸੀ ਪਠਾਣਾਂ ਰਾਹ ਉੱਤੇ ਹੁੰਦਾ ਸੀ ਵੰਡ ਤੋਂ ਪਹਿਲਾਂ, ਅੱਜ ਵੀ ਮੌਜੂਦ। ਤੇ ਵੰਡ ਤੋਂ ਪਹਿਲਾਂ ਇਹ ਸਾਰਾ ਪਿੰਡ ਮੁਸਲਮਾਨਾਂ ਦਾ ਹੋਇਆ ਕਰਦਾ ਸੀ ਤੇ ਵੰਡ ਤੋਂ ਬਾਅਦ ਇੱਥੇ ਆਣ ਵਸੇ ਜ਼ਿਲ੍ਹਾ ਸਿਆਲਕੋਟ ਦੇ ਜੱਟ ਤੇ ਹੋਰ। ਪਿੰਡ ਬਹਾਦਰਗੜ੍ਹ ਬੜਾ ਮਸ਼ਹੂਰ ਪਿੰਡ ਹੈ। ਪਹਿਲਾਂ ਬਹਾਦਰਗੜ੍ਹ ਜ਼ਿਲ੍ਹਾ Patiala ਵਿੱਚ ਹੁੰਦਾ ਸੀ, ਯਾਨੀ ਕਿ Patiala ਜ਼ਿਲ੍ਹੇ ਦਾ ਹਿੱਸਾ ਸੀ ਫਤਿਹਗੜ੍ਹ ਸਾਹਿਬ, ਤਹਿਸੀਲ ਸੀ। ਬਾਅਦ ਵਿੱਚ ਇਹ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਬਣਨ ਤੇ ਇਹ ਪਿੰਡ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਅੰਦਰ ਆ ਗਿਆ। ਤੇ ਇਹ ਹੈ ਪੁਰਾਣਾ ਪਿੰਡ ਬਹਾਦਰਗੜ੍ਹ ਤੇ ਕਾਫੀ ਵੱਡਾ ਪਿੰਡ ਹੈ ਬਹਾਦਰਗੜ੍ਹ। ਤੇ ਇਹ ਬੱਸੀ ਕਿਲ੍ਹਾ ਲਿਖਿਆ ਨਜ਼ਰ ਆ ਰਿਹਾ ਬੋਰਡ ਤੇ। ਤੇ ਇੱਧਰ ਹੈ ਸਾਹਮਣੇ ਕਿਲ੍ਹਾ ਹਰਨਾਮ ਸਿੰਘ। ਕਿਲ੍ਹਾ ਹਰਨਾਮ ਸਿੰਘ ਸਿਮਰਨਜੀਤ ਸਿੰਘ ਮਾਨ ਦੀ ਕੋਠੀ ਹੈ, ਅਕਾਲੀ ਲੀਡਰ ਸਿਮਰਨਜੀਤ ਸਿੰਘ ਮਾਨ। ਤੇ ਬਹਾਦਰਗੜ੍ਹ ਦਾ ਸਕੂਲ ਸਾਹਮਣੇ ਨਜ਼ਰ ਆ ਰਿਹਾ ਹੈ, ਸਰਕਾਰੀ ਮਿਡਲ ਸਕੂਲ ਬਹਾਦਰਗੜ੍ਹ। ਬੜਾ ਪੁਰਾਣਾ ਪਿੰਡ ਹੈ ਔਰ ਇਤਿਹਾਸਕ ਪਿੰਡ ਵੀ ਹੈ, ਸਿੱਖ ਇਤਿਹਾਸ ਨਾਲ ਵੀ ਇਹਦਾ ਸੰਬੰਧ ਜੁੜਦਾ ਹੈ। ਤੇ ਮੈਂ ਇਸ ਵਕਤ ਪਿੰਡ ਦੇ ਵਿਚਕਾਰ ਇੱਕ ਗਲੀ ਵਿੱਚ ਮੌਜੂਦ ਹਾਂ ਤੇ ਇੱਥੇ ਮੌਜੂਦ ਹੈ ਪੁਰਾਣੀ ਮਸਜਿਦ, ਵੰਡ ਤੋਂ ਪਹਿਲਾਂ ਦੀ, ਕਈ ਸੌ ਸਾਲ ਪਹਿਲਾਂ ਦੀ ਬਹੁਤ ਹੀ ਪੁਰਾਣੀ ਮਸੀਤ ਹੈ। ਤੇ ਅੱਜ ਤੁਹਾਨੂੰ ਇਸ ਦੇ ਕਰਾਵਾਂਗੇ ਦਰਸ਼ਨ। ਤੇ ਵੰਡ ਤੋਂ ਬਾਅਦ ਇੱਥੇ ਹੁੰਦਾ ਸੀ ਗੁਰਦੁਆਰਾ ਸਾਹਿਬ। ਇਸ ਮਸਜਿਦ ਵਿੱਚ ਗੁਰਦੁਆਰਾ ਸਾਹਿਬ ਰਿਹਾ ਲਗਭਗ 50-60 ਸਾਲ। ਬਾਅਦ ਵਿੱਚ ਗੁਰਦੁਆਰਾ ਸਾਹਿਬ ਨਵਾਂ ਬਣਾਇਆ ਗਿਆ, ਉਸ ਦੀ ਬਿਲਡਿੰਗ ਨਵੀਂ ਬਣਾਈ ਗਈ ਤੇ ਗੁਰੂ ਗ੍ਰੰਥ ਸਾਹਿਬ ਉੱਥੇ ਸ਼ਿਫਟ ਹੋ ਗਿਆ ਤੇ ਇਹ ਬਿਲਡਿੰਗ ਖਾਲੀ ਹੋ ਗਈ। ਲੇਕਿਨ ਅੱਜ ਵੀ ਇਹਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ ਤੇ ਨਿਸ਼ਾਨ ਸਾਹਿਬ ਉਸੇ ਤਰ੍ਹਾਂ ਅੱਜ ਵੀ ਖੜ੍ਹਾ ਨਜ਼ਰ ਆਉਂਦਾ ਹੈ ਇਸ ਮਸਜਿਦ ਦੇ ਵਿਹੜੇ ਵਿੱਚ। ਤੇ ਆਓ ਚੱਲਦੇ ਹਾਂ, ਕਰਦੇ ਹਾਂ ਅੰਦਰੋਂ ਇਸ ਮਸਜਿਦ ਦੇ ਦਰਸ਼ਨ।
ਵਾਹ ਜੀ ਵਾਹ, ਬਹੁਤ ਹੀ ਵਿਸ਼ਾਲ ਮਸਜਿਦ ਹੈ। ਅੱਛਾ, ਇਹ ਮਹਿਰਾਬ ਸੀ ਜਿਹਦੀ ਹੁਣ ਅਲਮਾਰੀ ਬਣਾ ਤੀ ਹੈ ਇਹ।
ਖੜ੍ਹੀ ਓਦਾਂ ਜਿੱਦਾਂ ਹੈ ਸੀ।
ਹਾਂ ਜੀ, ਉਂਝ ਹੀ ਖੜ੍ਹੀ ਹੈ ਜੀ, ਬਹੁਤ ਮਜ਼ਬੂਤ ਹੈ, ਹੈਂ ਜੀ?
ਹਾਂ ਜੀ।
ਉੱਤੋਂ ਲੈਂਟਰ ਤਾਂ ਨਹੀਂ ਹਿੱਲਿਆ? ਨਹੀਂ ਹਿੱਲਿਆ।
ਬਸ ਲੱਗ ਗਈ ਮਾੜੀ ਚੋਣ।
ਹਾਂਜੀ।
ਆਹ ਮਾੜੀ ਚੋਣ ਲੱਗ ਗਈ।
ਆਹ ਥੋੜ੍ਹੀ ਥੋੜ੍ਹੀ ਚੋਣ ਲੱਗ ਪਈ ਹੈ, ਤਰੇੜਾਂ ਪੈ ਗਈਆਂ, ਹੈਂ ਜੀ?
ਤਰੇੜਾਂ ਪੈ ਗਈਆਂ।
ਹਾਂ। ਆਹ ਦਰਵਾਜ਼ੇ ਲੱਗਦਾ ਪੁਰਾਣੇ ਹੀ ਲੱਗਦੇ ਨੇ।
ਪੁਰਾਣੇ ਹੀ ਹੋਈ ਪਾਕਿਸਤਾਨ।
ਓਹ, ਅੱਛਾ ਜੀ।
ਪਾਕਿਸਤਾਨ ਦੇ ਵੇਲੇ ਦੇ ਨੇ ਜੀ ਇਹ ਦਰਵਾਜ਼ੇ।
ਇਹ ਵੀ ਦਰਵਾਜ਼ਾ ਪੁਰਾਣਾ ਹੀ ਹੈ।
ਹਾਂ ਜੀ, ਹਾਂ ਜੀ, ਨਾਲ ਦੇ ਹੀ ਪਾਕਿਸਤਾਨ ਦੇ।
ਅੱਛਾ ਜੀ। ਤਿੰਨ ਡੋਰ ਨੇ, ਤਿੰਨ ਦਰਵਾਜ਼ੇ ਨੇ। ਹਾਂਜੀ।
ਹਾਂ, ਤਿੰਨ। ਆਹ ਵੀ ਪਾਕਿਸਤਾਨ ਦਾ।
ਹਾਂਜੀ।
ਉਹ ਵੀ ਪਾਕਿਸਤਾਨ।
ਉਹ ਵੀ ਪਾਕਿਸਤਾਨ ਦਾ ਹੀ ਹੈ। ਇਹ ਅੱਜ ਕੱਲ੍ਹ ਸਕੂਲ ਚੱਲਦਾ ਇੱਥੇ?
ਇਹ ਸਕੂਲ ਆਂਗਣਵਾੜੀ।
ਆਂਗਣਵਾੜੀ ਸਕੂਲ।
ਬੱਚਿਆਂ ਦਾ।
ਕਿੰਨੇ ਚਿਰ ਤੋਂ ਚੱਲਦਾ ਪਿਆ ਸਕੂਲ ਇੱਥੇ?
15 ਕੁ ਸਾਲ।
ਤੇ ਗੁਰਦੁਆਰਾ ਸਾਹਿਬ 15 ਸਾਲ ਪਹਿਲਾਂ ਸੀ ਇੱਥੇ? ਗੁਰੂ ਗ੍ਰੰਥ ਸਾਹਿਬ?
ਗੁਰੂ ਗ੍ਰੰਥ ਸਾਹਿਬ ਇੱਥੇ ਹੀ ਰਹੇ ਜੀ ਸਾਰੇ।
ਹਾਂਜੀ।
ਪਾਕਿਸਤਾਨ ਤੋਂ ਲੈ ਕੇ ਇੱਥੇ ਤੱਕ, ਜਦੋਂ
ਯਾਨੀ ਕਿ 1947 ਤੋਂ ਲੈ ਕੇ।
ਜਦੋਂ ਪਾਕਿਸਤਾਨ ਬਣਿਆ, ਇੱਥੇ ਗੁਰਦੁਆਰਾ ਹੀ ਸੀਗਾ।
ਹਾਂਜੀ, ਹਾਂਜੀ। ਅੱਛਾ ਜੀ।
ਹੁਣ 15 ਸਾਲ ਤੋਂ।
ਉਧਰ ਫਿਰ ਗੁਰਦੁਆਰਾ ਸਾਹਿਬ
15 ਸਾਲ ਤੋਂ ਫਿਰ ਗੁਰਦੁਆਰਾ ਸਾਹਿਬ ਸ਼ਿਫਟ ਹੋ ਗਿਆ, ਹੈ?
ਬਣਵਾ ਲਿਆ ਫਿਰ ਇੱਧਰ।
ਠੀਕ ਹੈ।
ਖਾਲੀ ਹੋ ਗਿਆ।
ਇਹ ਰੋਸ਼ਨਦਾਨ। ਇਹ ਲੱਗੇ ਹੋਏ ਕੁੰਡੇ ਪੁਰਾਣੇ, ਇਹ ਦੇਖੋ।
ਹਾਂ, ਪੁਰਾਣੇ ਕੁੰਡੇ। ਇੱਥੇ ਬਾਹਰ ਇੱਥੇ ਪ੍ਰਕਾਸ਼ ਸੀ ਮਹਾਰਾਜ ਦਾ ਇੱਥੇ।
ਸ਼ਾਇਦ ਇਹ ਹਾਂ, ਅੱਛਾ।
ਇੱਥੇ
ਇੱਥੇ ਜਿੱਥੇ ਮਹਿਰਾਬ ਸੀ, ਉਹਦੇ ਸਾਹਮਣੇ ਇੱਥੇ ਸੀ ਪ੍ਰਕਾਸ਼ ਹੁੰਦਾ ਹੈ, ਇੱਥੇ ਸੀ ਪਾਲਕੀ ਸਾਹਿਬ।
ਆਹ ਥੜਾ ਬਣਿਆ ਹੋਇਆ।
ਅੱਛਾ, ਇਹ ਜਿਹੜਾ ਤੋੜਿਆ।
ਆਹ ਤੋੜਿਆ, ਨਿਸ਼ਾਨ ਲੱਗੀ।
ਠੀਕ ਹੈ।
ਇੱਥੇ ਆਹ ਪਿੱਛੇ।
ਯਾਨੀ ਕਿ ਪਹਿਲਾਂ ਵੀ ਰੱਬ ਦਾ ਘਰ ਸੀ, ਬਾਅਦ ਵਿੱਚ 47 ਤੋਂ ਬਾਅਦ ਵੀ ਰੱਬ ਦਾ ਘਰ ਹੀ ਬਣਾਇਆ ਇਹਨੂੰ।
ਰੱਬ ਦਾ ਘਰ ਹੀ ਰਿਹਾ ਇੱਥੇ 47 ਤੋਂ ਬਾਅਦ ਵੀ। ਤੇ ਹੁਣ 15-20 ਸਾਲ ਤੋਂ ਜਦੋਂ ਚੋਣੀ ਸ਼ੁਰੂ ਹੋ ਗਈ, ਹਾਂਜੀ। ਇਤਿਹਾਸਕ ਖਸਤਾ ਹੋ ਗਈ, ਫਿਰ ਅਸੀਂ ਗੁਰਦੁਆਰਾ ਠੀਕ, ਤੇ ਇੱਥੇ ਸਕੂਲ ਲਿਆਂਦਾ, ਜਿਹੜਾ ਸਕੂਲ ਉੱਥੇ ਸੀ ਪਹਿਲਾਂ।
ਫਿਰ ਗੁਰਦੁਆਰਾ ਸਾਹਿਬ ਨਵਾਂ ਬਣਾ ਲਿਆ। ਅੱਛਾ ਜੀ। ਤੇ ਇੱਕ ਦਰਵਾਜ਼ਾ ਉਹ ਹੈ ਇਹਦਾ।
ਇਹ ਪੁਰਾਣਾ ਡੋਰ। ਤੇ ਇੱਧਰ ਕੀ ਹੈ?
ਪਿੱਛੇ ਮਤਲਬ ਭਾਈ ਵੀ
ਇੱਥੇ ਭਾਈ ਜੀ ਰਹਿੰਦੇ ਹੁੰਦੇ ਸੀ।
ਅੱਛਾ, ਰਹਿੰਦੇ ਹੁੰਦੇ ਸੀ, ਰਿਹਾਇਸ਼ਾਂ ਸੀ। ਹਾਂਜੀ। ਗ੍ਰੰਥੀ ਦੀ, ਜਾਣੀ ਕਿ ਹਿੱਸਾ ਮਸਜਿਦ ਦਾ ਹੀ ਹੈ।
ਹਾਂ, ਇਹ ਤਾਂ ਚੋਂਦਾ ਹੀ ਬਹੁਤ ਜ਼ਿਆਦਾ।
ਬਹੁਤ ਚੋਂਦਾ?
ਹਾਂ, ਇਹ
ਓਹੋ, ਅੱਛਾ ਜੀ।
ਹਾਂ ਜੀ।
ਜਾਣੀ ਕਿ ਜਦ ਇਹਦੀ ਰਿਪੇਅਰ ਨਹੀਂ ਹੋਈ ਤਾਂ ਇਹ ਹੌਲੀ ਹੌਲੀ ਢਹਿੰਦਾ ਢਹਿੰਦਾ ਇਹਨੇ ਢਹਿ ਜਾਣਾ।
ਨਹੀਂ, ਹੁਣ ਕਰਾਂਗੇ, ਰਿਪੇਅਰ ਕਰਨੀ ਹੈ ਇਹਦੀ।
ਅੱਛਾ ਜੀ।
ਹਾਂ, ਹੁਣ ਇਹਦਾ
ਉਪਰਾਲਾ ਕੀਤਾ ਜਾਏਗਾ, ਚਾਹੀਦੀ ਹੈ।
ਨਹੀਂ, ਕਰਾਂਗੇ ਇਹਦੇ ਉੱਤੇ ਨਾ, ਲੈਂਟਰ ਤੇ ਘੋਲਾ ਪਾਵਾਂਗੇ।
ਠੀਕ ਹੈ।
ਸੋਚਿਆ ਵੀ ਆਪਣੇ ਕੋਲ ਪੈਸੇ ਲਾਵਾਂਗੇ, 5-7 ਹਜ਼ਾਰ ਰੁਪਏ ਲੱਗਦਾ।
ਹਾਂਜੀ।
ਲਾ ਕੇ ਇਹਨੂੰ ਚੋਣਾ ਬੰਦ ਕਰ ਦਿਆਂਗੇ ਫੇਰ। ਹਾਂ। ਇੱਧਰ ਵੀ ਕੋਈ ਸਮਾਨ ਰੱਖ ਲਈਦਾ, ਹੁਣ ਸਮਾਨ ਵਾਸਤੇ ਕੋਈ ਜਗ੍ਹਾ ਨਹੀਂ।
ਠੀਕ ਹੈ।
ਖੂਹੀ ਤੇ ਕੋਈ ਬੰਦ ਕਰ ਛੱਡੀ ਹੈ।
ਖੂਹੀ ਸੀ ਇੱਥੇ? ਕਿੱਥੇ ਸੀ ਖੂਹ? ਇਹ ਸੀ ਹੋਣੀ ਖੂਹੀ।
ਹਾਂਜੀ।
ਖੂਹੀ ਬੰਦ ਕਰਤੀ ਹੈ।
ਕਿਹੜੀ?
ਜਿਹੜੀ ਖੂਹੀ ਹੁੰਦੀ ਸੀ ਇੱਥੇ ਇੱਕ।
ਉਹ ਬੰਦ, ਬਾਹਰੋਂ।
ਇੱਥੇ ਵੀ ਖੂਹ ਹੋਣਾ, ਇੱਥੇ ਨਹੀਂ ਸੀ ਖੂਹੀ?
ਇੱਥੇ ਤਾਂ ਨਹੀਂ ਖੂਹ, ਪਤਾ ਨਹੀਂ ਕੀ ਸੀ ਇੱਥੇ।
ਉਹ ਤੇ ਲੈਂਟਰ ਬਾਹਰੋਂ ਬੰਦ ਹੈ, ਬਾਹਰੋਂ।
ਨਹੀਂ, ਇੱਥੇ ਕੀ ਸੀ?
ਤੇ ਇਹ ਹੀ ਪੁਰਾਣੀਆਂ ਇੱਟਾਂ ਦੇਖੋ, ਹੈ ਨਾ, ਸਰਹੰਦੀ ਇੱਟਾਂ ਨੇ ਪੁਰਾਣੀਆਂ। ਬਹੁਤ ਪੁਰਾਣੀ ਮਸਜਿਦ ਹੈ, ਸੈਂਕੜੇ ਸਾਲ ਪੁਰਾਣੀ। ਅੱਛਾ, ਇਹ ਹੁੰਦਾ ਸੀ ਨਿਸ਼ਾਨ ਸਾਹਿਬ, ਹੈ ਜੀ?
ਹਾਂ, ਇਹ ਨਹੀਂ ਛੇੜਿਆ ਇਹਨੂੰ।
ਇਹ ਉਸੇ ਤਰ੍ਹਾਂ
ਇਹ ਰੱਖਿਆ ਨਿਸ਼ਾਨ ਸਾਹਿਬ।
ਝੂਲ ਰਿਹਾ ਹੈ ਨਿਸ਼ਾਨ ਸਾਹਿਬ ਪੁਰਾਣਾ ਹੀ।
ਨਿਸ਼ਾਨ ਰਹੇ ਪੰਥ ਰਾਵਾਂ ਰਾਜ ਕੇ।
ਹਾਂ।